ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਗਿਆਰਾਂ ਜੁਲਾਈ, ਜਿਹੜਾ ਕਿ ਆਪਾਂ ਇਸ ਟਾਈਮ ਘੱਗੇ ਐਕਸਿਟ ਪੁਆਇੰਟ ਦੇ ਪੁਲ ਦੇ ਉੱਪਰ ਖੜੇ ਆ, ਕਿਉਂਕਿ ਆਪਾਂ ਪਿਛਲੇ ਸਮੇਂ ਤੋਂ ਇਹ ਜਿਹੜਾ ਐਕਸਿਟ ਪੁਆਇੰਟ ਦਾ ਕੰਮ ਹੈ ਸਾਰਾ ਰੋਕਿਆ ਹੋਇਆ ਸੀਗਾ। ਲਗਭਗ ਆਪਣੀ ਪਹਿਲੇ ਦਿਨ ਤੋਂ ਜਿਹੜੀ ਰਸਤਿਆਂ ਦੀ ਲੜਾਈ ਹੈ ਉਹ ਤੇ ਆਪਣਾ ਸੰਘਰਸ਼ ਜਾਰੀ ਹੈ, ਕਿਉਂਕਿ ਘੱਗੇ ਜਿਹੜਾ ਇੱਕ ਤਾਲਾਂ ਦਾ, ਇੱਕ ਠਰੂਏ ਦਾ ਰਸਤਾ ਹੈ, ਤਿੰਨ ਰਸਤੇ ਜਿਹੜੇ ਐਲਏਪੀ ਚ ਮਾਰਕ ਕਰਕੇ ਨਹੀਂ ਇਹਨਾਂ ਨੇ ਹੁਣ ਤੱਕ ਦਿੱਤੇ। ਉਸ ਤੋਂ ਇਲਾਵਾ ਆਪਣੇ ਪਾਈਪਲਾਈਨਾਂ ਦੇ ਅਵਾਰਡ ਦੀ ਗੱਲ ਸੀ, ਜਾਂ ਰਸਤਿਆਂ 'ਚ ਪੋਲਾਂ ਦੀਆਂ, ਜਾਂ ਆਪਣੀਆਂ ਜਿੰਨੀਆਂ ਵੀ ਹੋਰ ਮੰਗਾਂ ਨੇ, ਜਿਨ੍ਹਾਂ ਤਹਿਤ ਆਪਾਂ ਇਹ ਐਕਸਿਟ ਪੁਆਇੰਟ ਦਾ ਕੰਮ ਪਿਛਲੇ ਲੰਬੇ ਸਮੇਂ ਤੋਂ ਰੋਕਿਆ ਸੀ। ਪਰ ਅੱਜ ਇਹ ਫੇਰ ਦੁਪਹਿਰੇ ਦੋ ਵਜੇ, ਸਿਖਰ ਦੁਪਹਿਰੇ ਇਹਨਾਂ ਨੇ ਆਪਣੇ ਪਲਾਟ ਠਰੂਏ ਚੋਂ ਗੱਡੀਆਂ ਜਿਹੜੀਆਂ ਲੁੱਕ ਦੀਆਂ ਲੈ ਕੇ ਇਹ ਇੱਥੇ ਪਹੁੰਚੇ ਸੀਗੇ, ਜਿਹਦੇ ਵਿਰੋਧ 'ਚ ਆਪਣੇ ਸਾਰੇ ਕਿਸਾਨ ਸਾਥੀ ਬੀਕੇਯੂ ਏਕਤਾ ਆਜ਼ਾਦ ਦੇ ਇਕੱਠੇ ਹੋਏ ਨੇ। ਤੇ ਇਹਨਾਂ ਦਾ ਜਿਹੜਾ ਕੰਮ ਹੈ, ਆਪਾਂ ਇੱਕ ਘੰਟਾ ਇਹਨਾਂ ਨਾਲ ਰੋਕ ਕੇ ਰੱਖਿਆ ਹੈ। ਲੁੱਕ ਪਾਉਣ ਤੋਂ ਵਰਜੇ, ਇਹਨਾਂ ਦਾ ਲੁੱਕ ਠੰਡਾ ਵੀ ਹੋਇਆ, ਗੱਡੀਆਂ ਵਾਪਸ ਵੀ ਗਈਆਂ ਜਿਹੜੀਆਂ ਠੰਡੀਆਂ ਹੋ ਗਈਆਂ। ਪਰ ਜਿਹੜੀਆਂ ਪੰਜ ਛੇ ਗੱਡੀਆਂ ਸੀ, ਪੁਲਿਸ ਪ੍ਰਸ਼ਾਸਨ ਨੇ ਵਿੱਚ ਪੈ ਕੇ ਉਹ ਪਾਉਣ ਦੀ ਬੇਨਤੀ ਕਰਕੇ ਕਿ ਇਹ ਨੁਕਸਾਨ ਹੁੰਦਾ ਇਹਨਾਂ ਦਾ, ਤਾਂ ਇਹ ਪਾਉਣ ਦੀ ਉਹਨਾਂ ਨੇ ਬੇਨਤੀ ਕਰਕੇ ਜਿਹੜੀ ਆ ਸਾਡੇ ਤੋਂ ਇਜਾਜ਼ਤ ਕੰਪਨੀ ਵਾਲਿਆਂ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਲਈ ਹੈ। ਪਰ ਅਸੀਂ ਅੱਗੇ ਤੋਂ ਇਹਨਾਂ ਨੂੰ ਚੇਤੰਨ ਕਰਤਾ ਕਿ ਜਦੋਂ ਤੱਕ ਸਾਡੇ ਰਹਿੰਦੇ ਮਸਲੇ ਸਾਰੇ ਉਹ ਹੱਲ ਨਹੀਂ ਹੋ ਜਾਂਦੇ, ਤਾਂ ਇੱਥੇ ਜੇ ਦੁਬਾਰਾ ਪਹੁੰਚਣਗੇ ਤਾਂ ਫਿਰ ਇਹਨਾਂ ਦੀ ਮੰਨੀ ਵੀ ਨਹੀਂ ਜਾਊਗੀ, ਇਹਨੂੰ ਠੰਡਾ ਕਰਕੇ ਭੇਜਿਆ ਜਾਊਗਾ। ਤਾਂ ਸਾਥੀਓ, ਤਕੜੇ ਹੋ ਕੇ ਆਪਾਂ ਇਹ ਲੜਾਈ ਲੜਨੀ ਹੈ। ਤਾਂ ਆਪਣੇ ਤੇ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਅਟੈਕ ਨੇ, ਜਿਵੇਂ ਕਿ ਅੱਜ ਨਵੀਂ ਅਪਡੇਟ ਤੁਹਾਨੂੰ ਮੈਂ ਦਿੰਨਾ, ਇੱਕ ਬੀਕਾਨੇਰ ਤੋਂ ਲਾਈਨ ਜਿਹੜੀ ਆ ਵਣਾ ਵਾਲੇ ਆ ਰਹੀ ਹੈ ਬਿਜਲੀ ਦੀ, ਵੱਡੇ ਇੱਕ ਇੱਕ ਕਨਾਲ ਚੋਂ ਖੰਭੇ ਲੱਗਣੇ ਨੇ, ਚਾਰ ਟਾਈਪ ਦੇ ਖੰਭੇ ਨੇ, ਛੋਟਾ ਫਿਰ ਵੱਡਾ ਫਿਰ ਉਸ ਤੋਂ ਵੱਡਾ, ਜਿਹੜਾ ਸਭ ਤੋਂ ਵੱਡਾ ਉਹ ਇੱਕ ਕਨਾਲ 'ਚ ਖੰਭਾ ਲੱਗਣਾ। ਜਿਹੜੀ ਵਣਾ ਵਾਲੇ ਲਾਈਨ ਆਉਣੀ ਹੈ, ਜਿਸ 'ਚ ਤੰਬੂ ਵਾਲਾ, ਵਣਾ ਵਾਲਾ, ਦੁਤਾਲ, ਹਾਮਚੇੜੀ, ਕਾਨਗੜ੍ਹ ਤੇ ਗੁਲਾੜ ਪਿੰਡ ਆਉਂਦੇ ਨੇ ਜਿਹੜੇ ਆਪਣੀ ਤਹਿਸੀਲ ਦੇ। ਤਾਂ ਸਾਥੀਓ, ਉੱਥੇ ਵੀ ਇਹਨਾਂ ਨੇ ਆਪਾਂ ਨੂੰ ਜਿਹੜਾ ਉਹਦਾ ਮੁਆਵਜ਼ਾ ਨਹੀਂ ਦੇਣਾ। ਜਿੱਥੋਂ ਤਾਰਾਂ ਲੰਘੀਆਂ, ਦੇਖ ਲਓ, ਖੇਤ 'ਚ ਆਪਣਾ ਜਾਣ ਨੂੰ ਜੀ ਨਹੀਂ ਕਰਦਾ, ਵੱਡੇ ਵੱਡੇ ਰਾਵਣ ਖੜਾ ਦੇਣੇ ਨੇ ਖੇਤਾਂ 'ਚ ਤੇ ਮੁਆਵਜ਼ਿਆਂ ਵਾਰੀ ਇਹਨਾਂ ਨੇ ਚੀਕ ਮਾਰਨੀ ਹੈ। ਹੁਣ ਉੱਥੇ ਪਤਾ ਨਹੀਂ ਉਹ ਕੋਈ ਪਰਮਾਣੂ ਪਲਾਂਟ ਦੀ ਤਿਆਰੀ ਹੈ ਜਾਂ ਜੋ ਵੀ ਆ, ਉਹ ਆਉਣ ਵਾਲੇ ਸਮੇਂ 'ਚ ਆਪਣੇ ਸਾਹਮਣੇ ਹੋਣਾ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਜਥੇਬੰਦਕ ਹੋਈਏ ਤੇ ਇਹਨਾਂ ਨਾਲ, ਤਾਂ ਕਿ ਆਪਾਂ ਇਹ ਵੱਡੀਆਂ ਲੜਾਈਆਂ ਜਿਹੜੀਆਂ ਲੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਾਸੇ?
ਪੁੱਛ ਇਹਨਾਂ ਨੂੰ ਬੁਲਾ ਕੇ ਬੁਲਾ ਨਿੱਕੇ ਨੂੰ ਬੁਲਾ।
ਆਹ ਤੇ ਨਾਲ ਹੀ ਹੈ ਜੀ ਆਹ।
ਪਤਾ ਕੀ ਕਹਿੰਦਾ ਉੱਤੋਂ? ਕਹਿੰਦਾ ਬਾਂਦਰ ਦੀ ਕਾਹਲੀ ਨਾਲ ਬਾਈ ਬੇਰ ਨਹੀਂ ਪੱਕਦੇ।
ਬਾਂਦਰ ਦੱਸਦਾ ਸਾਨੂੰ, ਕਹਿੰਦਾ ਜੀ
ਬਾਂਦਰੇ ਦੱਸਦਾ ਜੀ ਸਾਨੂੰ।
ਉਹ ਨਿੱਕਾ ਕਹਿੰਦਾ ਬਾਂਦਰ ਦੀ, ਸਾਡਾ ਬੰਦਾ ਸੀ ਉੱਥੇ ਮੁੰਡਾ ਜਿਹੜਾ ਕੰਮ ਕਰਦਾ, ਉਹਨੂੰ ਸਰਦਾਰ ਸਾਹਿਬ ਕਹਿੰਦਾ ਕਹਿੰਦਾ ਬਾਂਦਰ ਦੀ ਕਾਹਲੀ ਨਾਲ ਬੇਰ ਨਹੀਂ ਪੱਕਦੇ। ਚਾਰ ਸਾਲ ਹੋ ਗਏ ਸਾਨੂੰ ਇਹ ਡਿਮਾਂਡ ਕਰਦਿਆਂ ਨੂੰ, ਚਾਰ ਸਾਲ।
ਆ ਜਾ, ਕੋਈ ਨਹੀਂ, ਉਹਨੂੰ ਕਹਿ ਦੇਣਾ ਨਿੱਕੇ।
ਯਾਰ ਰੋਜ਼ ਇਹੀ ਕੰਮ ਕਰਿਆ ਕਰੀਏ। ਨਹੀਂ, ਚਾਰ ਸਾਲ ਹੋ ਗਏ ਸਰਦਾਰ ਸਾਹਿਬ, ਇਹ ਕੋਈ ਗੱਲ ਹੈ ਇਹਨਾਂ ਦੀ ਇਹ ਕਰਨ ਵਾਲੀ? ਫੇਰ ਕਹਿੰਦੇ ਨੇ ਯਾਰ ਆਹ ਰਸਤੇ ਪਿੱਛੇ ਪੰਜਾਹ ਵਾਰੀ ਇਹਨਾਂ ਨੂੰ ਕਹਿ ਲਿਆ, ਉਹੀ ਕੰਮ ਫੇਰ ਇਹਨਾਂ ਦਾ।
ਨਿੱਕੇ।
ਨੰਬਰ ਕੱਢ ਰੱਖਿਆ ਇਹਨਾਂ ਨੇ।